ਇੱਕ ਮਾਂ ਦਾ ਦਰਦ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜੋ ਕਿ ਇੰਨੀ ਗੱਲ ਕਹਿੰਦੀ ਪਈ ਕਿ ਸਰਕਾਰੇ ਨਸ਼ਾ ਬੰਦ ਕਰ ਦੇ। ਜੀ ਹਾਂ, ਇੱਕ ਮਾਂ ਦਾ ਜਵਾਨ ਪੁੱਤ ਜਿਹੜਾ ਨਸ਼ੇ ਦੇ ਵਿੱਚ ਲੱਗ ਚੁੱਕਾ ਸੀ, ਉਹਦੀ ਦਰਦਨਾਕ ਮੌਤ ਹੋ ਚੁੱਕੀ ਗਈ ਹੈ। ਉਸ ਤੋਂ ਬਾਅਦ ਵਹਿਣ ਪਾ ਪਾ ਕੇ ਸਰਕਾਰ ਨੂੰ ਦੁਹਾਈ ਦਿੰਦੀ ਪਈ ਗਈ ਹੈ ਕਿ ਪੰਜਾਬ ਦੇ ਵਿੱਚੋਂ ਨਸ਼ਾ ਬੰਦ ਕਰ ਦਿੱਤਾ ਜਾਵੇ ਤਾਂ ਕਿ ਮਾਵਾਂ ਦੇ ਪੁੱਤ ਜਿਹੜੇ ਜਵਾਨ ਉਹ ਨਾ ਮਰ ਸਕਣ, ਉਹਨਾਂ ਨੂੰ ਛੱਡ ਕੇ ਨਾ ਜਾ ਸਕਣ। ਲੇਕਿਨ ਕਿਤੇ ਨਾ ਕਿਤੇ ਵੱਡੇ ਸਵਾਲ ਜਿਹੜੇ ਹੈਗੇ ਸਰਕਾਰਾਂ ਉੱਤੇ ਖੜੇ ਕਰ ਚੁੱਕੇ ਆ, ਕਿਉਂਕਿ ਤਕਰੀਬਨ ਤਿੰਨ ਸਾਲ ਹੀ ਹੋ ਚੱਲੇ ਆ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਕਿ ਪੰਜਾਬ ਦੇ ਵਿੱਚ ਬਣੀ ਨੂੰ। ਕਾਫੀ ਕੰਮ ਤਾਂ ਕੀਤੇ, ਲੇਕਿਨ ਕਿਤੇ ਨਾ ਕਿਤੇ ਨਸ਼ੇ ਉੱਤੇ ਬਿਲਕੁਲ ਹੀ ਠੱਲ ਨਹੀਂ ਪਈ ਨਜ਼ਰ ਆਉਂਦੀ ਪਈ ਹੈਗੀ ਹੈ। ਕ੍ਰਾਈਮ ਵੀ ਲਗਾਤਾਰ ਵੱਧਦਾ ਜਾ ਰਿਹਾ ਹੈਗਾ। ਇਹਨਾਂ ਦੋ ਚੀਜ਼ਾਂ ਦਾ ਜਿਹੜਾ ਖਮਿਆਜਾ ਜਿਹੜਾ ਹੈਗਾ ਸਰਕਾਰਾਂ ਨੂੰ ਬਾਰ-ਬਾਰ ਭੁਗਤਣਾ ਵੀ ਪੈਂਦਾ ਹੈਗਾ ਆ, ਲੇਕਿਨ ਕਿਤੇ ਨਾ ਕਿਤੇ ਨਸ਼ਾ ਹੁਣ ਲਗਾਤਾਰ ਵੱਧਦਾ ਹੋਇਆ ਹੀ ਨਜ਼ਰ ਆਉਂਦਾ ਪਿਆ ਕਿ ਮਾਵਾਂ ਦੇ ਜਵਾਨ ਪੁੱਤ ਨਸ਼ਾ ਜਿਹੜਾ ਹੈਗਾ ਆ, ਉਹ ਦੈਂਤ ਜਿਹੜਾ ਹੈਗਾ ਆ, ਉਹ ਸ਼ੈਤਾਨ ਆਪਣੇ ਚੁੰਗਲ ਵਿੱਚ ਲੈ ਕੇ ਉਹਨਾਂ ਨੂੰ ਮਾਰਦਾ ਨਜ਼ਰ ਆਉਂਦਾ ਪਿਆ ਹੈਗਾ। ਹੁਣ ਇਹ ਮਾਂ ਦੇਖੋ ਕਿਸ ਤਰ੍ਹਾਂ ਰਵੈਣ ਪਾ ਕੇ ਆਪਣੇ ਪਰਿਵਾਰ ਨੂੰ, ਲੋਕਾਂ ਨੂੰ ਪਿੰਡਾਂ ਵਿੱਚ ਕਹਿੰਦੀ ਪਈ ਹੈਗੀ ਹੈ ਤੇ ਨਸ਼ਾ ਬੰਦ ਕਰਦੇ ਸਰਕਾਰੇ, ਲੇਕਿਨ ਸਰਕਾਰਾਂ ਤੱਕ ਆਵਾਜ਼ ਪਹੁੰਚਦੀ ਹੈ ਕਿ ਨਹੀਂ ਪਹੁੰਚਦੀ ਇਹ ਤਾਂ ਸਮਾਂ ਦੱਸੇਗਾ। ਲੇਕਿਨ ਫਿਲਹਾਲ ਇਸ ਮਾਂ ਦਾ ਜਵਾਨ ਪੁੱਤ ਹੈਗਾ ਆ, ਨਸ਼ੇ ਦੀ ਭੇਟ ਚੜ੍ਹ ਕੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਚਲਾ ਗਿਆ ਹੈ।
ਇਹੀ ਕਹਿੰਦੇ ਵੀ ਹਜੇ ਵੀ ਸਰਕਾਰ ਨਸ਼ਾ ਬੰਦ ਕਰ ਦੇਵੇ, ਮਾਵਾਂ ਦੇ ਪੁੱਤ ਬਚ ਜਾਣ। ਕੀ ਕਰਨਗੇ ਮਾਂ ਪਿਓ, ਏਡੇ ਏਡੇ ਪਾਲ ਪਲੋਸ ਕੇ ਤੋਰ ਦਿੰਦੇ ਆ। ਇਹ ਤਾਂ ਸਰਕਾਰ ਨੂੰ ਚਾਹੀਦਾ ਬੰਦ ਕਰੇ। ਸਾਡੀ ਤਾਂ ਇਹੀ ਹੱਥ ਬੰਨ੍ਹ।
ਪਤਾ ਲੱਗਿਆ ਇਹ ਤੋਂ ਪਹਿਲਾਂ ਵੀ ਇੱਕ ਮੁੰਡਾ ਮਰਿਆ ਉਹਦਾ ਭੋਗ।
ਬਹੁਤ ਵੀਰੇ, ਸਾਡੇ ਪਿੰਡ 'ਚ ਤਾਂ ਬਹੁਤ ਮੌਤਾਂ ਹੋਈਆਂ ਚਿੱਟੇ ਨਾਲ, ਬਹੁਤ ਜ਼ਿਆਦਾ। ਹੋਰ ਹਜੇ ਤਾਂ ਇੱਕ ਮੁੰਡੇ ਦਾ ਹੁਣ ਭੋਗ ਪੈ ਕੇ ਹਟਿਆ। ਬਸ ਇਹੀ ਸਾਡੀ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਵੀਰੇ, ਬੰਦ ਕਰਾ ਦਿਓ ਚਿੱਟਾ, ਬੰਦ ਕਰਾ ਦਿਓ, ਮਾਵਾਂ ਦੇ ਪੁੱਤ ਬਚ ਜਾਣ। ਮਾਂ ਪਿਓ
ਮਾਤਾ, ਕਦੋਂ ਕਦੋਂ ਗਿਆ ਸੀ ਘਰੋਂ, ਇਹ ਪਤਾ ਲੱਗਾ?
ਐਤਵਾਰ ਦਾ ਮਾਂ ਕੋਲੋਂ ਤਾਂ ਐਤਵਾਰ ਦਾ ਵੀਰੇ ਗਿਆ ਵਿਆ। ਐਤਵਾਰ ਇਹਨੂੰ ਕਹਿ ਕੇ ਗਿਆ ਮੈਂ ਮਾਸੀ ਕੋਲੇ ਚੱਲਿਆ, ਤੇ ਅੱਜ ਮੋਬਾਈਲਾਂ 'ਚ ਪਤਾ ਲੱਗਾ, ਮੋਬਾਈਲ ਦੇ ਵਿੱਚ ਜਦੋਂ ਇਹਦੀ ਫੋਟੋ ਆਈ ਕੰਡਿਆਲ ਵਾਲੇ ਰਾਹ ਤੇ, ਉੱਥੋਂ ਜਾ ਕੇ ਚੱਕਿਆ।
ਸੁਬਾਹ ਦੱਸਿਆ ਕਿਸੇ ਨੇ ਸਾਨੂੰ।
ਸੁਬਾਹ ਉੱਥੇ ਕੰਡਿਆਲ ਸੀ ਵੀਰੇ, ਰਾਹ ਤੇ ਡਿੱਗਿਆ ਪਿਆ।
ਸੁਬਾਹ ਕੋਈ ਆਇਆ ਸੀ।
ਹਾਏ,
ਕਿੱਥੋਂ ਮਿਲੀ ਡੈੱਡ ਬੋਡੀ ਬੀਬੀ?
ਮੈਨੂੰ ਦੱਸਿਆ ਨਹੀਂ ਸੀ ਕਿਸੇ ਨੇ।
ਕੰਡਿਆਲ ਵੀਰੇ, ਕੰਡਿਆਲ ਰਾਹ ਤੇ ਪਈ ਸੀ ਉੱਥੇ ਮੋਬਾਈਲ 'ਚ।
ਕਦੋਂ ਗਿਆ ਸੀ ਘਰੋਂ ਮਾਤਾ?
ਐ ਐਤਵਾਰ ਦਾ ਗਿਆ ਸੀ, ਮੋਬਾਈਲ 'ਚ ਪਤਾ ਲੱਗਾ ਵੀਰੇ ਇਹਨਾਂ।
ਐਤਵਾਰ ਦਾ ਗਿਆ।
ਇਸ ਤੋਂ ਪਹਿਲਾਂ ਵੀ ਪਿੰਡ ਦਾ ਕੋਈ ਮੁੰਡਾ ਪਤਾ ਲੱਗਿਆ ਮੌਤ ਹੋਈ ਹੈ?